ਹਾਂਜੀ ਦੋਸਤੋ, ਇੱਕ ਵੀਡੀਓ ਲੈ ਕੇ ਆਏ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚਲਦੀ ਚਲਦੀ ਵੀਡੀਓ ਨਾਲ ਨਾਲ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਪੇਜ ਨੂੰ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਤੋਂ ਚੰਗੀਆਂ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਤੁਸੀਂ ਦੇਖ ਸਕਦੇ ਜੀ, ਇੱਕ ਬਜ਼ੁਰਗ ਵਿਚਾਰਾ ਰਾਜਸਥਾਨ ਦਾ ਏਰੀਆ, ਜਿੱਥੇ ਉਹ ਕਿ ਆਪਣੇ ਊਠਾਂ, ਬੱਕਰੀਆਂ, ਭੇਡਾਂ ਨੂੰ ਪਾਣੀ ਪਿਆ ਰਿਹਾ। ਇੰਨੀ ਧੁੱਪ ਗਰਮੀ ਦੁਪਹਿਰ ਦੇ ਵਿੱਚ ਵਿਚਾਰਾ ਪਾਣੀ ਕੱਢ ਰਿਹਾ ਖੂਹ ਦੇ ਵਿੱਚੋਂ। ਉਹ ਇੱਕ ਉਹਨੇ ਰਬੜ ਦੀ ਬਾਲਟੀ ਜਿਹੀ ਬਣਾਈ ਟਿਊਬ ਦੀ ਕੱਟ ਕੇ, ਤੁਸੀਂ ਦੇਖ ਸਕਦੇ ਜੇ। ਤਾਂ ਹੀ ਕਹੀਦਾ ਰੁੱਖ ਲਗਾਓ ਤੇ ਪਾਣੀ ਬਚਾਓ। ਦੇਖ ਸਕਦੇ ਤੁਹਾਡੇ ਸਾਹਮਣੇ ਭਿਆਨਕ ਸਮਾਂ ਕਿੰਨਾ ਆਉਣ ਵਾਲਾ ਹੈ ਜੇ ਆਪਾਂ ਨਾ ਸੁਧਰੇ ਇਸ ਚੀਜ਼ਾਂ ਦੇ ਵਿੱਚੋਂ। ਇੱਥੋਂ ਵੀਡੀਓ ਤੋਂ ਤੁਹਾਨੂੰ ਸਿੱਖਿਆ ਮਿਲਦੀ ਹੈ। ਤੁਸੀਂ ਖੁਦ ਆਪਦੇ ਵੀਡੀਓ ਪੂਰੀ ਐਂਡ ਤੱਕ ਦੇਖਿਓ। ਉਹ ਹੁਣ ਇੱਕ ਬੰਦਾ ਊਠ ਲੈ ਕੇ ਆ ਰਿਹਾ, ਉਹ ਵਿਚਾਰਾ ਪਾਣੀ ਕੱਢਦਾ ਕੱਢਦਾ ਜੋ ਉਹ ਥੱਕ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਹੁਣ ਊਠਾਂ ਦੇ ਮਗਰ ਉਹ ਰੱਸੀ ਪਾਉਣਗੇ, ਊਠ ਦਾ ਸਹਾਰਾ ਵਿਚਾਰਿਆਂ ਦਾ ਲੈਣਗੇ। ਸੋ ਪਾਣੀ ਕੱਢਣਗੇ ਬਾਹਰ, ਫਿਰ ਪਸ਼ੂਆਂ ਨੂੰ, ਆਪਣੇ ਜਾਨਵਰਾਂ ਨੂੰ ਪਿਆਉਣਗੇ। ਤਾਂ ਤੁਸੀਂ ਦੇਖ ਸਕਦੇ, ਤਾਂ ਹੀ ਕਹੀਦਾ ਕੁਦਰਤ ਨੂੰ ਪਿਆਰ ਕਰੋ, ਵੱਧ ਤੋਂ ਵੱਧ ਜਿੰਨੇ ਵੀ ਆ ਰੁੱਖ ਲਾਇਆ ਕਰੋ। ਵੀਡੀਓ ਚਲਦੀ ਚਲਦੀ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ। ਤੇ ਦੇਖ ਸਕਦੇ ਤੁਸੀਂ ਹੁਣ ਊਠ ਉਹਨੇ ਖਿੱਚੇ, ਊਠਾਂ ਦੇ ਰੱਸੀ ਪਾ ਕੇ ਖਿੱਚੇ ਹੋਏ ਨੇ। ਹੁਣ ਪਾਣੀ ਦੀ ਬਾਕਟ ਜਿਹੜੀ ਆ ਉੱਪਰ ਆਏਗੀ, ਫਿਰ ਉਹ ਪਾਣੀ ਦੀ ਬਾਕਟ ਜਿਹੜੀ ਆ ਉਹਨੂੰ ਆਪਣਾ ਉਹਦੇ ਖੋਲੂ ਬਣਾਇਆ ਲਾਗੇ ਉਹਨੇ, ਉਹ ਖੋਲੂ ਦੇ ਵਿੱਚ ਪਾਣੀ ਪਾਵੇਗਾ ਤੇ ਫਿਰ ਆਪਦੇ ਪਸ਼ੂਆਂ ਜਾਨਵਰਾਂ ਨੂੰ ਵਿਚਾਰਿਆਂ ਨੂੰ ਪਾਵੇਗਾ। ਦੇਖ ਲਓ ਤੁਸੀਂ, ਵੀਡੀਓ ਤੁਹਾਡੇ ਸਾਹਮਣੇ ਆ, ਐਂਡ ਤੱਕ ਜ਼ਰੂਰ ਵੀਡੀਓ ਲਾਸਟ ਤੱਕ ਦੇਖਿਓ ਕਿਵੇਂ ਵਿਚਾਰੇ ਪਾਣੀ ਕੱਢ ਰਹੇ ਨੇ ਗਰਮੀ ਦੇ ਵਿੱਚ। ਸੋ ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਹੈ ਕਿ ਉਹਨਾਂ 'ਤੇ ਕੀ ਬੀਤਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਵੀ ਨਾ ਸੁਧਰੇ ਤਾਂ ਆਪਣੇ ਨਾਲ ਵੀ ਇਹੋ ਹੀ ਕੁਝ ਹੋਣਾ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ, ਉਹਨਾਂ ਨੂੰ ਸੇਧ ਮਿਲੇ, ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲੇ ਤੇ ਵੱਧ ਤੋਂ ਵੱਧ ਰੁੱਖ ਲਾਉਣ ਦੀ ਕੋਸ਼ਿਸ਼ ਕਰੋ।